ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ Rozana Spokesman ਤੇ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, Rozana Spokesman ਦੇ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਹਮੇਸ਼ਾ ਹੱਸਦੇ ਵੱਸਦੇ ਰਹੋ। ਤੇ ਅੱਜ ਆਪਾਂ ਪਹੁੰਚੇ ਹਾਂ ਲੋਹੜੀ ਮਨਾਉਣ mohali ਦੇ ਵਿੱਚ। ਸੋ ਬਹੁਤ ਵਧੀਆ ਤਰੀਕੇ ਨਾਲ ਲੋਹੜੀ ਮਨਾ ਰਹੇ ਨੇ, ਸੋ ਤੁਸੀਂ ਨਜ਼ਾਰਾ ਦੇਖ ਹੀ ਰਹੇ ਹੋ। ਸੋ ਦੇਖੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਪਰਫਾਰਮੈਂਸਸ ਹੋ ਰਹੀਆਂ ਨੇ ਤੇ ਲੋਕ ਇੱਥੇ ਪਹੁੰਚੇ ਹੋਏ ਨੇ ਲੋਹੜੀ ਦਾ ਤਿਉਹਾਰ ਮਨਾਉਣ ਦੇ ਲਈ। ਲੋਹੜੀ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ। ਤਸਵੀਰਾਂ, ਵੀਡੀਓ ਤੁਸੀਂ ਦੇਖ ਰਹੇ ਹੋ, ਸਾਰੇ ਨੱਚ ਰਹੇ ਨੇ, ਡਾਂਸ ਕਰ ਰਹੇ ਨੇ ਤੇ ਇੱਥੇ ਆਡੀਅੰਸ ਵੀ ਬਹੁਤ ਸਾਰੀ ਬੈਠੀ ਹੈ। ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਜਾਣਾਂਗੇ ਉਹਨਾਂ ਦੇ ਲਈ ਲੋਹੜੀ ਕਿੰਨੇ ਕੁ ਮਾਇਨੇ ਰੱਖਦੀ ਆ, ਲੋਹੜੀ ਦੇ ਤਿਉਹਾਰ ਤੇ ਉਹ ਕੀ ਸਪੈਸ਼ਲ ਸੋਚਦੇ ਨੇ, ਕੀ ਸਪੈਸ਼ਲ ਕਰਦੇ ਨੇ। ਠੀਕ ਹੈ ਜੀ, ਉਹਨਾਂ ਲਈ ਕੀ ਮਾਇਨੇ ਰੱਖਦੀ ਆ, ਉਹ ਆਪਾਂ ਉਹਨਾਂ ਤੋਂ ਜਾਣਦੇ ਹਾਂ। ਠੀਕ ਹੈ ਜੀ। Hello ma'am.
Hello.
Happy Lohri.
Thank you and
ਆਪਕੋ ਮੇਰੀ ਆਵਾਜ਼ ਆ ਰਹੀ ਹੈ ਨਾ? ਲੋਹੜੀ ਕੀ ਮਾਇਨੇ ਰੱਖਦੀ ਹੈ ਤੁਹਾਡੇ ਲਈ?
ਬਹੁਤ ਜ਼ਿਆਦਾ famous festival of Punjab.
ਹਾਂਜੀ,
Famous festival of Punjab.
ਓ ਸਪੈਸ਼ਲ। ਕਿੱਥੋਂ ਦੇ ਹੋ ਤੁਸੀਂ?
ਅਸੀਂ mohali PB1।
mohali. ਮਨਾਲੀ ਲੋਹੜੀ ਵਧੀਆ ਲੱਗੀ?
ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ।
ਡਾਂਸ ਕੀਤਾ?
ਡਾਂਸ ਨਹੀਂ ਕੀਤਾ।
ਓਕੇ, ਠੀਕ ਹੈ ਜੀ, ਠੀਕ ਹੈ। Thank you so much, happy Lohri ਜੀ।
ਹੈਪੀ ਲੋਹੜੀ।
ਅੱਛਾ ਜੀ, ਕਿਸ ਤਰੀਕੇ ਨਾਲ ਸਭ ਲੋਹੜੀ ਮਨਾ ਰਹੇ ਨੇ, ਕਿੰਨਾ ਕੀ ਇੰਜੋਏ ਕਰ ਰਹੇ ਨੇ, ਆਪਾਂ ਹੌਲੀ ਹੌਲੀ ਸਾਰਿਆਂ ਨੂੰ ਪੁੱਛਾਂਗੇ, ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇੰਨਾ ਨਹੀਂ ਬੋਲਣਾ।
ਹੈਪੀ ਲੋਹੜੀ।
ਹੈਪੀ ਲੋਹੜੀ।
ਕਿਵੇਂ ਮਨਾਈ ਲੋਹੜੀ ਤੁਸੀਂ?
ਹੈਪੀ ਲੋਹੜੀ। ਕੁੜੀਆਂ ਦਾ ਤਿਉਹਾਰ ਹੁੰਦਾ ਹੈ, ਇਹਦੇ ਵਿੱਚ ਕੁੜੀਆਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਲੋਹੜੀ ਗਾ ਕੇ।
ਹਾਂ,
ਲੋਹੜੀ ਦਾ ਸੰਸਾਰ ਕੁੜੀਆਂ ਨੂੰ ਉੱਪਰ ਚੁੱਕ ਕੇ
ਇੰਜੋਏ ਕੀਤਾ ਫੁੱਲ?
ਹਾਂਜੀ, ਫੁੱਲ ਗਰਾਊਂਡ।
ਸਤਿ ਸ਼੍ਰੀ ਅਕਾਲ ਮੈਮ, ਹੈਪੀ ਲੋਹੜੀ।
Thank you sir.
ਕਿਵੇਂ ਰਹੀ ਤੁਹਾਡੀ ਲੋਹੜੀ?
ਵਧੀਆ ਰਹੀ, ਬਹੁਤ ਵਧੀਆ ਰਹੀ।
ਤੁਹਾਡੇ ਲਈ ਕੀ ਮਾਇਨੇ ਰੱਖਦੀ ਹੈ ਲੋਹੜੀ?
ਬਹੁਤ ਮਾਇਨੇ ਰੱਖਦੀ ਹੈ, ਇੱਕ ਤਿਉਹਾਰ ਹੈ ਤੇ ਕੁੜੀਆਂ ਲਈ। ਵੈਸੇ ਸਾਡੇ ਜਿਹੜੇ ਆਫਿਸ ਦੇ ਬੁਲਾਰੇ ਨੇ ਮੇਨ ਉਹ ਪਿੱਛੇ ਬੈਠੇ ਉਹਨਾਂ ਦੇ ਲੋਕ।
ਓਕੇ, ਨਾਈਸ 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 ਜੀ, ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੈਮ, ਸਤਿ ਸ਼੍ਰੀ ਅਕਾਲ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜ਼ਿਲ੍ਹਾ ਕੰਪਲੈਕਸ ਦੇ ਵਿੱਚ ਜੋ ਇਹ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇੱਕ ਵੱਡਾ ਸੰਦੇਸ਼ ਦਿੰਦੀ ਹੈ ਕਿ ਅੱਜ ਧੀਆਂ ਕਿਸੇ ਵੀ ਤਰੀਕੇ ਨਾਲ ਪੁੱਤਾਂ ਤੋਂ ਘੱਟ ਨਹੀਂ। ਮੈਂ ਤੇ ਇੱਕ ਗੱਲ ਕਹਾਂਗਾ ਕਿ ਕਲਪਨਾ ਦੀ ਕਲਪਨਾ ਬਣ ਜੱਗ ਨੂੰ ਜਿੱਤ ਵਿਖਾ ਦਿੱਤਾ, ਔਰਤ ਹੁਣ ਕਮਜ਼ੋਰ ਨਹੀਂ, ਆਪਾ ਵਾਰੇ ਦਾਗ ਮਿਟਾ ਦਿੱਤਾ। ਆਖੀ ਨਾ ਮੈਨੂੰ ਕਮਜ਼ੋਰ, ਮੈਂ ਮੁਹਤਾਜ ਨਹੀਂ ਤੇਰੇ ਦਿੱਤੇ ਸਾਹਾਂ ਦੀ, ਮੈਨੂੰ ਕੁੱਖ ਚ ਮਾਰਨ ਦੀ ਨਾ ਭੁੱਲ ਕਰੀ, ਮੈਂ ਹਾਣੀ ਨਵੀਆਂ ਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਧੀਆਂ ਦੇ ਲਈ ਇਦਾਂ ਦੀ ਸੋਚ ਹਰ ਇੱਕ ਦੀ ਹੋਣੀ ਚਾਹੀਦੀ ਹੈ। ਕਿੰਨਾ ਕੀ ਇੰਜੋਏ ਕਰ ਰਹੇ ਹੋ ਫਿਰ?
ਬਹੁਤ ਜ਼ਿਆਦਾ ਇੰਜੋਏ ਕਰ ਰਹੇ। ਮੇਰੇ ਕੋਲ ਆਪਣੇ ਕੋਲ ਤਿੰਨ ਧੀਆਂ ਨੇ ਤੇ ਤਿੰਨੋਂ ਹੀ ਬਹੁਤ ਅੱਛੀਆਂ ਨੇ।
ਹਾਂ,
ਇੱਕ ਡਾਕਟਰ ਬਣ ਰਹੀ ਹੈ, ਇੱਕ ਇੰਜੀਨੀਅਰ ਬਣ ਚੁੱਕੀ ਹੈ ਤੇ ਮੈਂ ਤਾਂ ਬਹੁਤ ਖੁਸ਼ ਹਾਂ ਕਿ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ।
ਧੀਆਂ ਦਾ ਨਾ ਬਚਪਨ ਬਹੁਤ ਪਿਆਰਾ ਹੁੰਦਾ ਆ, ਉਹਨਾਂ ਦਾ ਬਚਪਨ ਕਿਵੇਂ ਦਾ ਰਿਹਾ ਤੁਹਾਡੇ ਨਾਲ?
ਮੇਰੇ ਧੀਆਂ ਦਾ ਬਚਪਨ ਬਿਲਕੁਲ ਬਹੁਤ ਅੱਛਾ। ਉਹ ਮੈਂ ਕਦੇ ਮਹਿਸੂਸ ਹੀ ਨਹੀਂ ਕੀਤਾ ਧੀਆਂ ਤੇ ਪੁੱਤਾਂ ਦਾ ਫਰਕ, ਬਲਕਿ ਮੈਨੂੰ ਜ਼ਿਆਦਾ ਪਿਆਰ ਮਿਲਿਆ ਉਹਨਾਂ ਤੋਂ।
ਅੱਛਾ, ਵੈਸੇ ਬਹੁਤੇ ਲੋਕਾਂ ਨੇ ਕਿਹਾ ਵੀ ਹੋਣਾ ਤਿੰਨ ਧੀਆਂ ਹੋ ਗਈਆਂ ਹੈ ਨਾ ਸਰ, ਵੀ ਮੁੰਡਾ ਨਹੀਂ ਹੋਇਆ, ਇਹ ਚੀਜ਼ ਵੀ ਫੇਸ ਕੀਤੀ?
ਮੈਨੂੰ ਇਸ ਗੱਲ ਬਾਰੇ ਬੜੇ ਲੋਕਾਂ ਨੇ ਕਿਹਾ ਕਿ ਤੁਹਾਡੇ ਕੋਲ ਬੇਟਾ ਨਹੀਂ ਹੈਗਾ, ਪਰ ਮੈਂ ਮਾਣ ਕਰਦਾ ਕਿ ਧੀਆਂ ਨੇ ਧੀਆਂ ਮਾਣ ਨੇ। ਅੱਜ ਮੇਰੀ ਵੱਡੀ ਬੇਟੀ ਓਰੈਕਲ ਕੰਪਨੀ ਦੇ ਵਿੱਚ ਬਹੁਤ ਅੱਛੀ ਜੌਬ ਕਰ ਰਹੀ ਹੈ ਤੇ ਸਾਫਟਵੇਅਰ ਇੰਜੀਨੀਅਰ ਹੈ, ਮੇਰੇ ਲਈ ਉਹ ਮਾਣ ਦੀ ਗੱਲ ਹੈ। ਦੂਜੀ ਡਾਕਟਰ ਬਣ ਰਹੀ ਹੈ। ਮੈਂ ਤੇ ਇਸ ਤੋਂ ਵੱਧ ਕੀ ਕਹਾਂ?
ਜੇ ਮੁੰਡਾ ਹੁੰਦਾ ਸ਼ਾਇਦ ਇੱਥੇ ਤੱਕ ਨਾ ਹੀ ਪਹੁੰਚਦਾ।
ਦੇਖੋ, ਬੱਚਾ ਕੋਈ ਹੋਵੇ, ਮੁੰਡਾ ਹੋਵੇ, ਕੁੜੀ ਹੋਵੇ, ਕਰਮ ਵਾਲੀ ਹੋਵੇ, ਬਸ ਇੱਕੋ ਹੀ ਗੱਲ ਕਹਿੰਦੇ ਆ। ਅਸੀਂ ਤਿੰਨ ਭਰਾ ਸੀਗੇ ਤੇ ਸਾਡੇ ਘਰੇ ਧੀ ਉਡੀਕਦੇ ਸੀ, ਹੁਣ ਧੀਆਂ ਨੇ ਤੇ ਉਹਦੇ 'ਚ ਵੀ ਖੁਸ਼ੀ ਆ।
ਕੀ ਬਾਤ ਹੈ, ਸ਼ੁਕਰੀਆ ਜੀ, ਸ਼ੁਕਰੀਆ, thank you so much. ਕੀ ਬਾਤ ਹੈ ਜੀ, ਹਰ ਇੱਕ ਦੀ ਸੋਚ ਜੇਕਰ ਇਸ ਤਰ੍ਹਾਂ ਦੀ ਹੋਵੇ ਨਾ ਤਾਂ ਕੋਈ ਕੁਝ ਵੀ ਕਰ ਸਕਦਾ ਹੈ। ਬਹੁਤ ਚੰਗੀ ਗੱਲ ਆ। ਸਤਿ ਸ਼੍ਰੀ ਅਕਾਲ ਸਰ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਨਮਸਕਾਰ, ਆਪ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਕੀ ਮਾਇਨੇ ਰੱਖਦੀ ਹੈ ਤੁਹਾਡੇ ਲਈ ਲੋਹੜੀ?
ਮੈਨੂੰ ਲੋਹੜੀ ਦੇਖ ਕੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਇਹ ਇਸ ਤੋਂ ਪਹਿਲਾਂ ਹੀ ਜਿਹੜੀ ਆ ਲੜਕੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਸੀਗੀ। ਇਹਦੇ ਨਾਲ ਲੜਕੀਆਂ ਨੂੰ ਜਿਹੜੀ ਆ ਹੌਸਲਾ ਅਫਜ਼ਾਈ ਮਿਲਦੀ ਆ ਔਰ ਬਹੁਤ ਵਧੀਆ ਜਿਹੜਾ ਇਹ ਸਰਕਾਰ ਦਾ ਉਪਰਾਲਾ।
ਕਈ ਲੋਕ ਨਾ ਧੀਆਂ ਨੂੰ ਧੀਆਂ ਨਹੀਂ ਮੰਨਦੇ, ਪੁੱਤ ਮੰਨਦੇ ਆ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮੇਰੀ ਆਪਣੀ ਧੀ ਆ ਤੇ ਮੈਂ ਉਹਨੂੰ ਪੁੱਤ ਹੀ ਮੰਨਦਾ ਔਰ ਉਹਨੂੰ ਬਹੁਤ ਪਿਆਰ ਕਰਦਾ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਰੇ ਜਿਹੜੇ ਧੀਆਂ ਨੂੰ ਪੁੱਤਾਂ ਦੇ ਬਰਾਬਰ ਹੀ ਸਮਝਦੇ ਆ।
ਕੀ ਬਾਤ ਹੈ, ਬਿਲਕੁਲ ਜੀ, ਤਾਈਓ ਤਾਂ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਹੈ ਨਾ ਜੀ?
ਹਾਂਜੀ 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 ਹਾਂਜੀ।
ਕਿਸੇ ਟਾਈਮ ਤੇ ਸਿਰਫ ਪੁੱਤਾਂ ਦੀ ਲੋਹੜੀ ਮਨਾਈ ਜਾਂਦੀ ਸੀਗੀ।
ਹਾਂ, ਪਹਿਲਾਂ ਮਨਾਈ ਜਾਣੀ ਸ਼ੁਰੂ ਕਰ ਦੇਣੀ ਚਾਹੀਦੀ ਸੀ। ਅਸੀਂ ਬਹੁਤ ਲੇਟ ਆਏ ਚ ਬਾਹਰਲੇ ਦੇਸ਼ਾਂ ਨਾਲੋਂ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਕਿਸੇ ਟਾਈਮ ਤੇ ਸੱਚੀ ਗੱਲ ਆ, ਸਿਰਫ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਪਰ ਹੁਣ ਧੀਆਂ ਤੇ ਪੁੱਤ ਬਰਾਬਰ ਨੇ ਤੇ ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਆ। ਅੱਛਾ ਜੀ, ਲੋਕ ਕਰ ਰਹੇ ਨੇ ਡਾਂਸ ਤੇ ਆਪਾਂ ਵੀ ਉੱਥੇ ਚੱਲਦੇ ਆ, ਪਹੁੰਚਦੇ ਆ ਐਂਡ let's see ਜੀ, ਆਪਾਂ ਵੀ ਥੋੜਾ ਜਿਹਾ ਡਾਂਸ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਆ ਜਾਓ ਸਾਡੇ ਨਾਲ। ਸੋ ਲੋਹੜੀ ਦਾ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੇ ਮਨਾਇਆ ਤੇ ਇੱਕ ਵਾਰੀ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਕਹਿੰਦੇ ਆ ਨਾ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਸੋ ਜੀ, ਲੋਹੜੀ ਦਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਓ ਤੇ ਹੈਲਦੀ ਰਹੋ, ਸਿਹਤਮੰਦ ਰਹੋ, ਆਪਣਿਆਂ ਦੇ ਨਾਲ ਰਹੋ, ਪਿਆਰ ਕਰਦੇ ਰਹੋ ਸਾਰਿਆਂ ਨੂੰ ਤੇ ਖੁਸ਼ ਰਹੋ। Thank you so much, happy Lohri.